ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੱਲੋ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਦੋ ਬੱਸੀਆਂ ਟੌਪ ਦੀਆਂ ਗੱਭਣ ਸੂਣ ਵਾਲੀਆਂ, ਠੀਕ ਹੈ ਜੀ। ਇੱਕ ਸਾਹੀਵਾਲ ਆ ਤੇ ਇੱਕ HF। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਜੀ।
ਪਿੰਡ?
ਬੱਲੋ ਜੀ।
ਜ਼ਿਲ੍ਹਾ?
ਜਿਲਾ ਬਠਿੰਡਾ ਜੀ।
ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਬਾਈ ਆਪਣੇ?
ਸਾਡੇ ਨੇੜੇ ਰਾਮਪੁਰਾ ਵੀ ਪੈ ਜਾਂਦਾ ਜੀ।
ਹਾਂਜੀ।
ਤਪਾ ਵੀ ਪੈ ਜਾਂਦਾ ਜੀ।
ਠੀਕ ਹੈ ਜੀ।
ਇੱਧਰ ਪੱਖੋਕੇ ਵੀ ਪੈ ਜਾਂਦਾ ਜੀ। ਤੇ ਅਕਲੀ ਵੀ।
ਠੀਕ ਹੈ। ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਆਪਣੀ ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਇਹਨੇ?
ਇਹ ਪਲੂਣ ਹੈ ਜੀ।
ਅੱਛਾ, ਪਲੂਣ।
ਅਜੇ 25 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਆ।
ਮੂੰਹੋਂ ਦੋ ਦੰਦ ਆ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਪਲੂਣ ਵਾਲੇ ਭਲਾ ਭਲਾ ਬੰਨੀ ਹੋਈਆਂ। ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਭਾਈ 1.10 ਹੈ ਜੀ ਇਹਦਾ, ਦੇਣੀ 90,000 ਦੀ।
ਠੀਕ ਹੈ ਜੀ, 90,000 ਦੀ ਦੇਣੀ ਆਪਾਂ?
ਹਾਂ, ਦੇਣੀ ਹੈ ਜੀ।
ਠੀਕ ਹੈ ਜੀ। ਤੇ ਤੋਰ ਦੋ ਭਰਾ। ਲੋ ਭਰਾ, ਬਾਈ ਨੇ ਰੇਟ ਵੀ ਆਪਾਂ ਨੂੰ ਦੱਸਤਾ, ਠੀਕ ਹੈ ਜੀ। ਦੇਖ ਸਕਦੇ ਹੋ, ਲੇਵੇ ਤੋਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ, ਠੀਕ ਹੈ ਜੀ। ਲੋ ਜੀ, ਪਲੂਣ ਹੀ ਸੂਣਾ, ਕਰਮਾਂ ਵਾਲੀ ਦਾ ਲੇਵਾ ਤਾਂ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਲੋ ਜੀ, ਰੋਕ ਲਓ ਬਾਈ ਇੱਕ ਮਿੰਟ ਇੱਥੇ। ਲੋ ਜੀ, ਪੂਰੀ ਠੰਡੀ ਸੀਲ ਆ। ਲੈ ਮੋੜ ਲੈ ਭਰਾ। ਲੋ ਜੀ, ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ ਸਾਈਡਾਂ, ਠੀਕ ਹੈ ਜੀ। ਲੋ ਜੀ।
ਠੰਡੀ, ਜਿਵੇਂ ਮਰਜ਼ੀ ਹੱਥ ਫੇਰ ਐ ਜੀ।
ਠੀਕ ਹੈ ਜੀ।
ਪਲੂਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਦੇਖ ਸਕਦੇ ਹੋ। ਲੋ ਜੀ।
ਜਿਵੇਂ ਮਰਜ਼ੀ ਜੀ ਥਣਾਂ ਥੁਣਾਂ ਦੇ ਹੱਥ ਫੇਰੀ ਜਾਓ।
ਠੀਕ ਹੈ।
ਜਿਵੇਂ ਖਿੱਚੀ ਜਾਓ ਜੀ।
ਠੀਕ ਹੈ ਜੀ, ਠੀਕ ਹੈ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਵੱਲੋਂ ਤੇ ਜ਼ਿਲ੍ਹਾ ਠੀਕ ਹੈ ਜੀ।
ਮੂੰਹੋਂ ਦੋ ਦੰਦ ਆ ਜੀ। ਦੇਖ ਵੀ ਸਕਦੇ ਜੀ।
ਲੋ ਭਰਾ, ਦੋ ਦੰਦ ਚੈੱਕ ਕਰ ਸਕਦੇ ਹੋ। ਲੋ ਜੀ, ਠੀਕ ਹੈ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਸਾਹੀਵਾਲ ਹੈ ਜੀ।
ਹਾਂਜੀ।
ਇਹ 30 ਤਰੀਕ ਨੂੰ ਦਿਨ ਪੂਰੇ ਹੋਣੇ, ਪਲੂਣੇ ਨੇ ਸੂਣਾ ਜੀ।
ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਹੈਗਾ 20 ਕਿਲੋ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਭਰਾ?
ਇਹਦਾ ਰੇਟ ਜੀ 60,000 ਜੀ।
ਇਹਦਾ 60,000?
ਹਾਂਜੀ।
ਠੀਕ ਹੈ ਜੀ।
ਠੰਡੀ ਠੁੰਡੀ ਵੀ ਬਹੁਤ ਹੈ ਜੀ।
ਠੀਕ ਹੈ ਜੀ। ਲੋ ਭਰਾ, ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮਾਂ ਵਾਲੀ ਦੇ। ਲੋ ਜੀ।
ਜਿਵੇਂ ਮਰਜ਼ੀ ਜੋ ਕਰੀ ਜਾਓ, ਐ ਨਹੀਂ ਮਾਰਨ ਵਾਲੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਥਾਂ ਥਾਂ ਤੇ ਉਹ।
ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲੋ ਭਰਾ, ਬਾਈ ਜੀ ਨੇ ਦੋਨਾਂ ਗਾਵਾਂ ਦਾ ਆਪਾਂ ਨੂੰ ਰੇਟ ਦੱਸਤਾ, ਠੀਕ ਹੈ ਨਾ। ਕਈ ਬਾਈ ਦੱਸ ਦਿੰਦੇ, ਕਈ ਨਹੀਂ ਵੀ ਦੱਸਦੇ, ਠੀਕ ਹੈ ਨਾ। ਤੇ ਇਹ ਬਾਈ ਨੇ ਆਪਾਂ ਨੂੰ ਜ਼ਰੂਰ ਦੱਸਤਾ, ਦੇਖ ਸਕਦੇ ਹੋ ਸਾਹੀਵਾਲ। ਲੋ ਜੀ, ਬਾਈ ਕਹਿੰਦਾ ਮਾਂ ਦਾ ਰਿਕਾਰਡ ਵਧੀਆ ਸੀ ਦੁੱਧ ਦਾ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਰੋਕ ਲਓ ਜੀ ਮਾੜਾ ਜਿਹਾ। ਲੋ ਜੀ, ਸਾਈਡਾਂ ਚੈੱਕ ਕਰ ਸਕਦੇ ਹੋ।
ਲਓ ਜੀ, ਥਣ ਚਾਰੇ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਿਓ ਜੀ, ਲਿਓ ਲਿਓ। ਲਓ ਭਰਾ, ਬੰਨ ਦੋ ਜੀ, ਬੰਨ ਦੋ, ਬੰਨ ਦੋ। ਲਓ ਜੀ, ਬਹੁਤ ਸੋਹਣੀ ਵੱਛੀ ਆ, ਲੇਵਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਆ ਜਾ।
ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.